ਹਾਂਜੀ ਮਿੱਤਰੋ, ਕਿੱਦਾਂ ਹੋ? ਠੀਕ ਠਾਕ? ਤੇ ਅੱਜ ਆਪਾਂ ਕਰਨ ਲੱਗੇ ਹਾਂ ਝੋਨਾ ਹਿਲਾਉਣ ਲੱਗੇ ਹਾਂ, ਕਮਰਿਆਂ 'ਚ ਪਿਆ, ਤੁਹਾਨੂੰ ਦਿਖਾਉਣੇ ਆ। ਤੇ ਥੋੜ੍ਹਾ ਜਿਹਾ ਉੱਥੇ ਡੈਕ ਵੀ ਚੱਲੀ ਜਾਂਦਾ ਆਪਣਾ, ਕਾਪੀਰਾਈਟ ਨਾ ਆ ਜੇ, ਹੋਰ ਤਾਂ ਕੀ ਹੈ। ਮਾੜਾ ਜਿਹਾ ਵੀ ਆਵਾਜ਼ ਆ ਜਾਂਦੀ ਉੱਥੇ ਕਾਪੀਰਾਈਟ ਆ ਜਾਂਦਾ ਇਹਨਾਂ ਨੇ। ਇੱਕ ਰਾਤ ਹੋਰ ਬਲੌਗ ਬਣਾਇਆ ਸੀ, ਉਹ 'ਚ ਵੀ ਵੇਖਣਾ ਕੋਈ ਦੇਖਿਆ ਨਹੀਂ। ਰਾਤ ਕਣਕ ਬੀਜੀ ਸੀ, ਉਹਦੇ 'ਚ ਵੀ ਗਾਣੇ ਚੱਲੀ ਗਏ ਆ, ਉਹ ਬਲੌਗ ਵੀ ਆਪਾਂ ਵੇਖਣਾ ਜੀ। ਤੇ ਆਪਣੀ ਆਹ ਪਈ ਆ ਬਾਸਪਤੀ, ਕਮਰਿਆਂ 'ਚ ਪਈ ਹੈ, ਹਿਲਾਉਣੀ ਇੱਥੇ ਜ਼ਿਆਦੇ ਆ ਤੇ ਇੱਧਰ ਘੱਟ ਆ ਜੇ ਪਤਲੀ, ਤੇ ਥੋੜ੍ਹਾ ਥੋੜ੍ਹਾ ਕਰ ਦਾਂਗੇ। ਤੇ ਉਸ ਤੋਂ ਬਾਅਦ ਇੱਧਰ ਪਈ ਆ ਆਪਣੀ ਥੋੜ੍ਹੀ। ਆਹ ਵੇਖ, ਡੈਕ ਬੰਦ ਕਰਕੇ ਫਿਰ ਕਾਪੀਰਾਈਟ ਨਾ ਜੇ ਕਿਤੇ ਐਵੇਂ ਬਣਾਇਆ ਜਾਵੇ ਬਲੌਗ। ਜੀ ਮਿੱਤਰੋ, ਕਰਨ ਲੱਗੇ ਹਾਂ ਸ਼ੁਰੂ ਆਪਾਂ। ਤੇ ਇੱਧਰ ਤੇ ਆਪਾਂ ਹਾਲੀਵੁੱਡ ਵਾਲੇ Song ਜਿਹਾ ਲਾਤੀਆਂ ਟਿਊਨਾਂ, ਵਧੀਆ ਲੱਗਦੀਆਂ ਮੈਨੂੰ। ਤੇ ਮਿੱਤਰੋ, ਤੇ ਉਹ ਆਪਣਾ ਰਿਹਾ ਜੋਤ ਵਾਲਾ ਕਮਰਾ, ਉੱਧਰ ਫੋਟੋਆਂ ਫੋਟੋਆਂ ਸਾਰੀਆਂ ਪਈਆਂ। ਇਹ ਪਈ ਹੈ ਬੌਂਕਰ ਆਪਣੇ ਵਾਸਤੇ, ਆਪਾਂ ਝਾੜੂ ਲਾਉਣਾ ਹੁੰਦਾ। ਇੱਧਰ ਪਈ ਹੈ ਬਾਸਪਤੀ। ਯੇ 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 ਇਹ ਮਿਹਨਤ ਆ, ਬਹੁਤ ਔਖੀ ਬਣਦੀ ਹੈ ਇਹ ਚੀਜ਼, ਬਹੁਤ ਮਿਹਨਤ ਲੱਗਦੀ ਹੈ ਇਹਦੇ ਵਿੱਚ, ਪਸੀਨੋ ਪਸੀਨੀ, ਅਤੇ ਕਈ ਵਾਰ ਹਵਾ ਵੀ ਨਹੀਂ ਚੱਲਦੀ ਹੁੰਦੀ ਖੇਤ, ਬੁਰਾ ਹਾਲ ਹੋ ਜਾਂਦਾ ਪੂਰਾ ਟੈਂਪਰੇਚਰ ਹੈ। ਕਈ ਵਾਰ ਧੁੱਪੇ ਬਹਿ ਕੇ ਵੀ ਕਰਨਾ ਪੈਂਦਾ, ਬਹੁਤ ਕੁਛ ਕਰਨਾ ਪੈਂਦਾ ਮਿੱਤਰੋ। ਪਰ ਤੁਹਾਡਾ ਸਾਥ ਚਾਹੀਦਾ ਹੁਣ ਤਾਂ, ਤੁਸੀਂ ਖਿੱਚੋਗੇ ਕੰਮ ਤਾਂ ਫੇਰ ਹੀ ਚੱਲੂ ਮੇਰਾ ਕੰਮ। ਚੱਲ ਪੈਣਾ ਹੀ ਕਿਉਂਕਿ ਨਾਲ ਹੁਣ ਸ਼ਹੀਦ ਹੈ ਬਹੁਤ ਕੁਝ, ਪਰ ਦੱਸ ਨਹੀਂ ਸਕਦਾ ਤੁਹਾਨੂੰ, ਫੇਰ ਦੱਸਾਂਗੇ ਕਦੇ। ਚੱਲ ਪਊਗਾ ਹੁਣ, ਮੈਨੂੰ ਬਹੁਤ ਭਰੋਸਾ। ਬਸ ਰੱਬ ਦੀ ਸਪੋਰਟ ਹੈਗੀ ਆ, ਇੰਨਾ ਤੁਹਾਨੂੰ ਮੈਂ ਕਹਿ ਦਿੰਦਾ, ਰੱਬ ਹੀ ਆ, ਹੋਰ ਕੋਈ ਨਹੀਂ। ਸਭ ਮੱਚਦੇ ਆ, ਇਕੱਲੇ ਰੱਬ ਦੀ ਸਪੋਰਟ ਅਤੇ ਰੱਬ ਨਾਲ ਹੀ ਗੱਲਾਂ ਹੁੰਦੀਆਂ ਆਪਣੀਆਂ, ਹੋਰ ਕਿਸੇ ਨਾਲ ਨਹੀਂ ਹੁੰਦੀਆਂ। ਅਤੇ ਹੁਣ ਆਪਾਂ ਸਟੈਂਡ ਕਰਨ ਲੱਗੇ ਹਾਂ, ਟਰੈਕਟਰ ਵੀ ਲੈ ਕੇ ਆਉਣਾ ਯਾਰ ਇੱਧਰਲੇ ਪਾਸੇ, ਇੱਧਰ ਥਾਂ ਖੁ ਖੁੱਲ੍ਹਾ ਕਰਨਾ ਥੋੜ੍ਹਾ ਜਿਹਾ। ਸਟੈਂਡ ਚੱਕ ਲਿਆ, ਲੈ ਨਿਕਲ ਗਿਆ ਤਾਂ ਇਹ ਨਿਕਲ ਹੂੰ ਚੱਕ ਲਓ ਯਾਰ, ਖਿੱਚੀ ਚੱਲੋ ਕੰਮ ਆਪਣਾ ਵੀ ਮਿੱਤਰੋ, ਫੇਰ ਹੀ ਆਵਾਂਗੇ ਅੱਗੇ, ਹੌਲੀ ਹੌਲੀ ਆ ਜਾਂਗੇ ਜ਼ਰੂਰ, ਮਾੜੇ ਟਾਈਮ ਕੱਢ ਲਾਂਗੇ, ਕਿਉਂਕਿ ਹੁਣ ਮੈਂ ਤਾਂ ਗਰੀਬੀ ਕੱਢ ਲੂੰਗਾ, ਅਗਲੀ ਪੀੜ੍ਹੀ ਨੂੰ ਨਹੀਂ ਕੱਢਣ ਦੇਣੀ ਜੇ ਕੁਛ ਬਣਦਾ ਹੈ ਤਾਂ। ਠੀਕ ਹੈ ਨਾ ਮਿੱਤਰੋ, ਤੁਹਾਡੀ ਸਪੋਰਟ ਚਾਹੀਦੀ ਆਪਾਂ ਨੂੰ। ਪਹਿਲਾਂ ਇਹਨੂੰ ਹਿਲਾ ਲਈਏ ਆਪਾਂ।
ਤੇ ਮਿੱਤਰੋ, ਹੁਣ ਆਪਾਂ ਕਰਨ ਲੱਗੇ ਹਾਂ, ਹੁਣ ਹਿਲਾਉਣ ਦਈਏ ਇਹਨੂੰ। ਇਹਨੂੰ ਆਪਾਂ ਹਿਲਾ ਦਿੰਦੇ ਹਾਂ ਚੰਗੀ ਤਰ੍ਹਾਂ। ਚੱਕ ਲਈ ਮਿੱਤਰੋ ਆਪਣੀ। ਇਹ ਆ ਮੇਰਾ ਸ਼ਸਤਰ, ਪੱਕਾ ਸ਼ਸਤਰ। ਧੌਣ ਧੂਣ ਲਾਉਣੀ ਹੋਵੇ ਨਾ, ਮਿੰਟ 'ਚ ਲਾ ਦਿੰਦਾ। ਹੁਣ ਆਪਾਂ ਦੂਸਰੀ ਢੇਰੀ ਲੱਗ ਗਏ ਮਿੱਤਰੋ।
ਫਿਰ ਕਰਦੇ ਹਾਂ, ਹੁਣ ਟਾਈਮ ਲੱਗਦਾ। ਇਹ ਵੀ ਨਿਬੇੜਤਾ ਕੰਮ ਆਪਾਂ। ਇਹਦੀਆਂ ਵੀ ਮਾੜੀਆਂ ਲਾਈਨਾਂ ਬਣਾਤੀਆਂ ਉੱਚੀਆਂ ਉੱਚੀਆਂ, ਥੱਲੋਂ ਕੱਢਤਾ। ਹੁਣ ਆਪਾਂ ਇੱਧਰਲਾ ਕਰਨ ਲੱਗੇ ਹਾਂ। ਇਹਨਾਂ ਦੀਆਂ ਵੀ ਲਾਈਨਾਂ ਪਤਲੀਆਂ ਕਰਨੀਆਂ, ਛੋਟੀ ਇੱਧਰ ਵਧਾ ਦੇਣੀ, ਥਾਂ ਪਿਆ ਜਿਹੜਾ ਹੋਵੇ ਕੁਛ ਪਰਾਂ ਨੂੰ, ਕੁਛ ਇੱਧਰ ਨੂੰ। ਮੁੜ ਕੇ ਨਹਾਉਣੇ ਆ ਯਾਰ ਤੜਕੇ ਦੇ ਨਹਾਤੇ, ਬੁਰਸ਼ ਵੀ ਕਰਨ ਵਾਲਾ ਪਿਆ ਜੇ, ਤਾਂ ਬੁਰਸ਼ ਵੀ ਨਹੀਂ ਕੀਤਾ ਗਿਆ।
ਹਾਂਜੀ ਮਿੱਤਰੋ, ਆਪਾਂ ਨਿਬੇੜਤਾ ਕੰਮ ਝੋਨੇ ਦਾ। ਅਗਲਾ ਵਲੌਗ ਲਿਆਵਾਂਗੇ, ਦੱਸਦੇ ਹਾਂ ਕਿਹੜਾ, ਯਾਦ ਨਹੀਂ ਆ ਰਿਹਾ। ਅਗਲਾ ਵਲੌਗ ਬੈਠ ਕੇ ਬੈਠ ਕੇ ਬਣਾਵਾਂਗੇ, ਗੱਲਾਂ ਕਰਾਂਗੇ। ਓ ਹੋ ਹੋ, ਇਹ ਵੀ ਨਿਬੜ ਗਿਆ ਕੰਮ। ਦੱਬ ਕੇ ਸਪੋਰਟ ਕਰੋ ਕਿ ਮੇਰੇ ਦਿਨ ਬਦਲ ਜਾਣ, ਮਾੜੇ ਤੋਂ ਚੰਗੇ ਦਿਨ। ਅਤੇ ਓਕੇ ਬਾਏ ਮਿੱਤਰੋ। ਜਿਹੜੇ ਮੇਰੇ ਭਰਾ ਵੇਂਹਦੇ ਆ, ਭਾਵੇਂ ਦੋ ਅਤੇ ਭਾਵੇਂ ਦਸ ਅਤੇ ਭਾਵੇਂ ਦਸ ਲੱਖ, ਕੋਈ ਚੱਕਰ ਨਹੀਂ ਆਪਾਂ ਨੂੰ, ਆਉਣਗੇ ਚੰਗੇ ਦਿਨ ਆਪਣੇ। Good bye, okay.